ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਮੈਂ ਕੁਝ ਨਹੀਂ ਕਰਦੀ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਉਹ ਤੜਕੇ ਹੀ ਉੱਠ ਪੈਂਦੀ, ਨਿੱਤ ਦੇ ਕੰਮ ਸ਼ੁਰੂ ਹੋ ਜਾਂਦੇ, ਰੋਟੀ ਟੁੱਕ ਕਰਨ ਲੱਗ ਜਾਂਦੀ, ਫਿਰ ਸਾਰਿਆਂ ਨੂੰ ਵਾਰੋ-ਵਾਰੀ ਉਠਾਈ ਜਾਂਦੀ। ਬੱਚਿਆਂ ਨੂੰ ਤਿਆਰ ਕਰਦਿਆਂ ਬੜਾ ਸਮਾਂ ਲੱਗਦਾ। ਮੇਰੀ ਵੀ ਤਿਆਰੀ ਕਰਵਾ ਦੇ, ਮੈਂ ਵੀ ਦਫ਼ਤਰ ਪਹੁੰਚਣਾ, ਜਰਾਬਾਂ ਹੀ ਨਹੀਂ ਮਿਲਣ ਡਈਆਂ। ਬਸ ਥੋੜ੍ਹਾ ਸਾ ਸਬਰ ਕਰੋ, ਸਵੇਰ ਦੀ ਉੱਠੀ ਹੋਈ ਐ, ਤੂੰ ਕੀਤਾ ਹੀ ਕੀ ਏ? ਪਰ ਕਮਲਾ ਤਾਂ ਸਵੇਰ ਦੀ ਭੰਬੀਰੀ ਵਾਂਗੂ ਘੁੰਮਦੀ ਦੀ ਭੂਤਨੀ ਭੋਈ ਹੋਈ ਸੀ। ਠੰਡ 'ਚ ਵੀ ਉਹਦੇ ਮੱਥੇ 'ਤੇ ਪਸੀਨਾ ਆਇਆ ਹੋਇਆ। ਬੇਟਾ, ਕਿੰਨਾ ਦਿਨ ਚੜ੍ਹ ਆਇਆ, ਗਲਾ ਖੁਸ਼ਕ ਹੋਣ ਡਿਆ ਏ, ਸਾਨੂੰ ਵੀ ਚਾਹ ਦਾ ਘੁੱਟ ਦੇ ਦੇ, ਅਸੀਂ ਵੀ ਜੀਂਦੇ ਜਾਗਦੇ ਆਂ, ਤੂੰ ਤਾਂ ਆਪਣੇ ਹੀ ਮਜ਼ੇ 'ਚ ਘੁੰਮੀ ਜਾਂਦੀ ਐ। ਕਮਲਾ ਦੀ ਸੱਸ ਸਹੁਰੇ ਕੋਲ ਬੈਠੀ ਅੱਕੀ ਹੋਈ ਬੋਲੀ। ਬਸ ਮੰਮੀ ਜੀ, 5 ਮਿੰਟ ਰੁਕਿਓ ਜ਼ਰਾ। ਕਮਲਾ, ਕੀ ਕਰੀ ਜਾਨੀ ਐ? ਮੇਰੀ ਕਮੀਜ਼ ਦਾ ਬਟਨ ਟੁੱਟਾ ਹੋਇਆ ਏ। ਤੂੰ ਸਕੂਲੋਂ ਆ ਕੇ ਘਰੇ ਵਿਹਲੀ ਕੀ ਕਰਦੀ ਰਹਿਨੀ ਐ? ਕਮਲਾ ਨੇ ਉਸੇ ਵੇਲੇ ਸੂਈ ਧਾਗੇ ਨਾਲ ਬਟਨ ਟੁੰਨ ਦਿੱਤਾ ਤੇ ਰੋਟੀ ਦਾ ਡਿੱਬਾ ਘਰ ਵਾਲੇ ਦੇ ਹੱਥਾਂ 'ਚ ਫੜਾ ਦਿੱਤਾ। ਨਾਲ ਹੀ 2 ਕੱਪ ਚਾਹ ਤੇ 4 ਪੀਸ ਬ੍ਰੈਡ ਪਾ ਕੇ ਸੱਸ ਸਹੁਰੇ ਦੇ ਅੱਗੇ ਲਿਆ ਧਰੇ। ਹੁਣ ਉਹਨੇ ਆਪ ਨਹਾ ਧੋ ਕੇ ਕੱਪੜੇ ਪਾਏ ਤੇ ਪਰਸ ਹੱਥ 'ਚ ਫੜ ਕੇ ਬੋਲੀ, ਮੰਮੀ, ਦੁਪਹਿਰ ਦੀ ਰੋਟੀ ਮੈਂ ਤਿਆਰ ਕਰਕੇ ਡੱਬੇ ਵਿੱਚ ਰੱਖ ਦਿੱਤੀ ਐ, ਸਮੇਂ ਸਿਰ ਖਾ ਲਿਓ। ਇੰਨਾ ਕਹਿੰਦੀ ਉਹ ਸਕੂਲ ਵੱਲ ਭੱਜ ਹੀ ਪਈ। ਸ਼ਾਮ ਪੈ ਗਈ। ਸਕੂਲੋਂ ਆਉਂਦਿਆਂ ਉਹਨੇ ਅਜੇ ਪਾਣੀ ਵੀ ਨਹੀਂ ਸੀ ਪੀਤਾ। ਉਹ ਬੱਚਿਆਂ ਨੂੰ ਹੋਮਵਰਕ ਕਰਵਾਉਣ ਲੱਗ ਪਈ। ਘਰ ਵਾਲਾ ਵੀ ਡਿਊਟੀ ਤੋਂ ਪਰਤ ਆਇਆ ਸੀ। ਅੱਜ 2 ਪੈਗ ਮਾਰਦਾ, ਦਫ਼ਤਰ ਬੜਾ ਕੰਮ ਸੀ, ਥੱਕ ਗਿਆ ਏਂ। ਤੈਨੂੰ ਕਮਲਾ ਮੌਜਾਂ ਨੇ, ਇੱਥੋਂ ਘਰੋਂ ਨਿਕਲੀ ਤੇ ਉਹ ਸਾਹਮਣੇ ਸਕੂਲ। ਹੁਣ ਰਾਤ ਦੀ ਰੋਟੀ ਦਾ ਕੰਮ ਸ਼ੁਰੂ ਹੋ ਗਿਆ ਸੀ। 10 ਵਜੇ ਤੱਕ ਸਾਰਿਆਂ ਰੋਟੀ ਖਾ ਲਈ ਤੇ ਆਪੋ ਆਪਣੇ ਕਮਰਿਆਂ ਵਿੱਚ ਜਾ ਪਏ। ਅੰਤ 'ਚ ਭਾਂਡੇ ਮਾਂਜਦਿਆਂ ਤੇ ਸਭ ਕੁਝ ਸਮੇਟਦਿਆਂ ਉਹ ਵੀ ਬੈੱਡ 'ਤੇ ਆਣ ਪਈ। ਹੁਣ ਤੱਕ ਥੱਕ ਕੇ ਚੂਰ-ਚੂਰ ਹੋ ਗਈ ਸੀ। ਉਹਨੂੰ ਇੱਕਦਮ ਨੀਂਦ ਦਾ ਝੋਂਕਾ ਆਉਣ ਹੀ ਲੱਗਾ ਸੀ। ਇੰਨੇ ਨੂੰ ਲਾਗੇ ਪਏ ਪਤੀ ਦਾ ਹੱਥ ਉਹਦੀ ਛਾਤੀ 'ਤੇ ਫਿਰਿਆ। ਸ਼ਰਾਬ ਦੀ ਹਵਾੜ ਛੱਡਦਾ ਹੋਇਆ ਉਹਦਾ ਮੂੰਹ ਚੁੰਮਣ ਲੱਗ ਪਿਆ। ਛੱਡੋ ਜੀ, ਅੱਜ ਮੇਰਾ ਮੂਡ ਨਹੀਂ। ਕੀ ਹੋਇਆ ਤੇਰੇ ਮੂਡ ਨੂੰ? ਸਾਰੀ ਦਿਹਾੜੀ ਦਾ ਥੱਕਿਆ ਟੁੱਟਿਆ ਬੰਦਾ ਰਿਲੈਕਸ ਹੋਣ ਲਈ ਘੜੀ ਸ਼ੁਗਲ ਮੇਲਾ ਕਰ ਲਵੇ, ਤੂੰ ਤਾਂ ਨਖਰੇ ਕਰਨ ਲੱਗ ਪਈ। ਅੱਜ ਮੇਰਾ ਮਨ ਨਹੀਂ, ਬਹੁਤ ਥੱਕ ਗਈ ਆਂ। ਤੂੰ ਕੀ ਸਾਰਾ ਦਿਨ ਹਲ ਵਾਹੁੰਦੀ ਰਹੀ ਏਂ? ਤੂੰ ਸਾਰਾ ਦਿਨ ਕਰਦੀ ਹੀ ਕੀ ਏਂ? ਮੇਰੇ 'ਚ ਹਿੰਮਤ ਨਹੀਂ, ਹੋਰ 10 ਮਿੰਟ ਲਾ ਕੇ ਮਰ। ਇਹਨਾਂ ਫੱਟੀਆਂ ਜਨਾਨੀਆਂ ਨੂੰ ਨਿੱਕੇ-ਨਿੱਕੇ ਕੰਮਾਂ ਨਾਲ ਹੀ ਥਕਾਵਟਾਂ ਚੜ੍ਹ ਜਾਂਦੀਆਂ ਨੇ। ਅੱਛਾ, ਸੱਚੀਂ ਮੈਂ ਪਖੰਡ ਕਰਦੀ ਆਂ, ਸਾਰਾ ਦਿਨ ਕੁਝ ਨਹੀਂ ਕਰਦੀ? ਇੰਨਾ ਕਹਿੰਦਿਆਂ ਉਹਦੀਆਂ ਅੱਖਾਂ 'ਚ ਰੁਕੇ ਹੰਝੂ ਵਹਿ ਤੁਰੇ। Please like, share my channel.